ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫੇਰ ਚੜ੍ਹ ਗਿਆ ਘਰਦਿਆਂ ਦੇ ਡੱਕੇ, ਬੱਚਿਆਂ ਦੇ ਤੁਹਾਨੂੰ ਪਤਾ ਹੀ ਹੈ, ਜੱਟੋ ਜੱਟ ਮਾੜਾ ਜਿਹਾ ਵਿਹਲਾ ਹੁੰਦਾ ਤੇ ਉਦੋਂ ਹੀ ਘਰਦੇ ਕਹਿ ਦਿੰਦੇ ਚੱਲ ਅੱਜ ਲੋਟ ਆਇਆ ਕੰਮ, ਸ਼ਹਿਰ ਚੱਲੇ ਕੁਛ ਨਾ ਕੁਛ ਖਰੀਦ ਕੇ ਲਿਆਉਣਾ। ਤੇ ਇਹ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਵਲੌਗ ਤਾਂ ਨਹੀਂ ਪਾਇਆ ਕਿ ਝੋਨੇ ਦੇ ਵਿੱਚ ਆਪਾਂ ਪੂਰੇ ਬਿਜੀ ਸੀ, ਬਹੁਤ ਕੰਮ ਸੀਗਾ, ਬਹੁਤ ਜ਼ਿਆਦਾ। ਪਹਿਲਾਂ ਝੋਨਾ ਲਾਉਣ ਦਾ ਕੰਮ ਦਸ ਕੁ ਦਿਨ ਪੰਦਰਾਂ ਦਿਨ ਚੱਲਦਾ ਰਿਹਾ, ਫਿਰ ਰੇਹਾਂ ਪਾਉਣ ਦਾ ਕੰਮ ਆ ਜਾਂਦਾ, ਤੁਹਾਨੂੰ ਪਤਾ ਫਿਰ ਕੱਖ ਵੀ ਨਾਲ ਦੀ ਨਾਲ ਹੀ ਹੋ ਜਾਂਦੇ ਆ। ਕੱਖਾਂ ਨੂੰ ਕੱਢਣ ਦਾ ਕੰਮ ਵੀ ਤਕਰੀਬਨ ਬਸ ਬਿਲਕੁਲ ਵੀ ਵਿਹਲ ਨਹੀਂ। ਹੁਣ ਜਾ ਕੇ ਤੀਜੀ ਯੂਰੀਆ ਪਾਤੀ ਆਪਾਂ ਝੋਨੇ ਦੇ ਵਿੱਚ। ਅਤੇ ਅੱਜ ਸੀਗਾ ਸੰਡੇ ਅਤੇ ਕੱਲ੍ਹ ਦੇ ਹੀ ਕਹੀ ਜਾਂਦੇ ਸੀ ਵੀ ਕੱਲ੍ਹ ਨੂੰ ਸੰਡੇ ਆ, ਸਾਰੇ ਕੰਮ ਕਾਰ ਛੱਡ ਕੇ ਸ਼ਹਿਰ ਜਾਣਾ, ਜਿਵੇਂ ਮਰਜ਼ੀ ਜਾਈਂ। ਕੰਮ ਤਾਂ ਸੀਗੇ ਬਹੁਤ, ਪਰ ਛੱਡ ਤੇ ਛੱਡਣੇ ਪੈਂਦੇ ਆ ਫੈਮਿਲੀ ਵਾਸਤੇ, ਤੁਹਾਨੂੰ ਪਤਾ ਹੈ।
ਸ਼ੋਪਿੰਗ ਵੀ ਤੁਸੀਂ ਕੀਤੀ?
ਉਸ ਦਬਕੇ ਨਾਲ ਵੀ ਛਡਾ ਦਿੰਦੇ ਆ, ਛੱਡਣੇ ਤਾਂ ਕਾਹਦੇ ਪੈਂਦੇ ਆ।
ਸ਼ੋਪਿੰਗ ਕਿਹਨੇ ਕੀਤੀ?
ਹਾਂ, ਛਡਵਾ ਤੇ ਛੁਡਵਾਏ ਕੀ, ਕੰਮ ਤਾਂ ਥੋੜ੍ਹਾ ਜਿਹਾ ਮੇਰਾ ਆਪਦਾ ਹੀ ਸੀਗਾ, ਕਿਉਂਕਿ ਕੱਪੜੇ ਮੇਰੇ ਹੋ ਗਏ ਸੀ ਦੋ ਸਾਲ ਬਣਾਇਆ ਨੂੰ, ਮੈਂ ਕੱਪੜੇ ਨਹੀਂ ਬਣਾਏ ਕਦੇ ਜ਼ਿੰਦਗੀ ਦੇ ਵਿੱਚ, ਦੋ ਤਿੰਨ ਸਾਲਾਂ ਬਾਅਦ ਹੀ ਬਣਾਉਣਾ ਜਦੋਂ ਬਣਾਉਣਾ, ਪਰ ਬਣਾਉਣਾ ਉਦੋਂ ਹੀ ਇਕੱਠੇ ਚਾਲੀ ਪੰਜਾਹ ਹਜ਼ਾਰ ਦੇ, ਫਿਰ ਇਕੱਠੇ ਹੀ ਬਣਾਈ ਦੇ। ਅਤੇ ਅੱਜ ਕੱਪੜਿਆਂ ਦੀ ਤੁਹਾਨੂੰ ਵੀਡੀਓ ਤਾਂ ਨਹੀਂ ਮੈਂ ਦਿਖਾ ਸਕਿਆ, ਕਿਉਂਕਿ ਮੇਰਾ ਜਿਹੜਾ ਫੋਨ ਹੈ ਪਹਿਲਾਂ ਹੀ ਐਡਮਿਟ ਸੀ ਹਸਪਤਾਲ ਦੇ ਵਿੱਚ, ਅੱਜ ਛੁੱਟੀ ਮਿਲੀ ਹੈ, ਟੁੱਟ ਗਿਆ ਸੀ ਸਾਰਾ ਅਤੇ ਛੁੱਟੀ ਅੱਜ ਹੀ ਦਵਾ ਕੇ ਲਿਆਇਆ ਹਸਪਤਾਲ 'ਚੋਂ ਮੋਬਾਇਲ ਨੂੰ। ਉਹਦੇ ਕਰਕੇ ਹੁਣ ਇੱਥੇ ਆਰਾਮ ਨਾਲ ਬੈਠ ਕੇ ਬਰਗਰ ਕਿੰਗ ਨੇ ਖਾਣਾ, ਬਰਗਰ ਵਾਲੇ ਜਿਹੜੀ ਸ਼ੋਪ ਹੈ, ਕੈਫੇ ਬਣਿਆ, ਉੱਥੇ ਆਏ ਸੀ ਅਤੇ ਉੱਥੇ ਬੈਠੇ ਹਾਂ। ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰ ਦਈਏ ਫਿਰ ਅੱਜ ਤੋਂ ਬਾਅਦ। ਹੁਣ ਤੁਹਾਨੂੰ ਲਗਾਤਾਰ ਬਲੌਗ ਨਿੱਤ ਹਰ ਰੋਜ਼ ਇੱਕ ਬਲੌਗ ਤੁਹਾਨੂੰ ਦਿਖਾਇਆ ਕਰਾਂਗੇ, ਰੋਜ਼ਾਨਾ ਦੀ ਜ਼ਿੰਦਗੀ ਦੇ ਕੰਮਕਾਰ ਜਿਹੜੇ ਆਪਣੇ ਚੱਲਦੇ ਆ। ਅਤੇ ਆਹ ਬੈਠੇ ਆ ਦੋਨੇ, ਔਡਰ ਕਰਤਾ ਇਹਨਾਂ ਨੇ ਬਰਗਰ, ਪਤਾ ਨਹੀਂ ਕੀ ਕੀਤਾ ਮੈਨੂੰ ਨਹੀਂ ਪਤਾ, ਮੈਂ ਤਾਂ ਪੈਸੇ ਦੇਣ ਵਾਲਾ ਹੀ ਹਾਂ। ਅਤੇ ਹੁਣ ਜਦੋਂ ਆਇਆ ਸਮਾਨ ਫਿਰ ਉਦੋਂ ਤੁਹਾਨੂੰ ਦਿਖਾਵਾਂ। ਲਓ ਜੀ, ਆ ਗਿਆ ਆਪਣਾ ਸਮਾਨ ਖਾਣ ਪੀਣ ਵਾਲਾ, ਅਤੇ ਅਰਮਾਨ ਲੈ ਕੇ ਆਇਆ ਠੰਡੇ। ਕਿਹੜੇ ਕਿਹੜੇ ਲਏ ਆ ਬਈ? ਹਾਂ, ਇਹ ਆਪਦੇ ਵਾਸਤੇ ਸਪੈਸ਼ਲ ਲਿਆ। ਕਿਹੜਾ ਲੱਗਿਆ?
ਥੰਬਸ ਅਪ।
ਥੰਬਸ ਅਪ ਕਹਿੰਦਾ, ਮੈਂ ਥੰਬਸ ਅਪ ਹੀ ਲੈਣਾ। ਅਤੇ ਵੈਸੇ ਤਾਂ ਇਹਨੂੰ ਬਾਹਰਲੀਆਂ ਚੀਜ਼ਾਂ ਕਹਿੰਦੇ ਖਵਾਉਣੀਆਂ ਨਹੀਂ ਚਾਹੀਦੀਆਂ, ਕਿਉਂਕਿ ਅੱਗੇ ਥੋੜ੍ਹਾ ਜਿਹਾ ਜ਼ਿਆਦਾ ਮੋਟਾ। ਅਤੇ ਅੱਜ ਬਰਗਰ ਕਹਿੰਦਾ ਮੈਂ ਤਿੰਨੇ ਖਾਣੇ ਇਕੱਲੇ ਨੇ, ਵੇਹਣਾ ਕੀ ਹੁਣ। ਲਓ ਜੀ, ਅੱਜ ਬਰਗਰ ਖਵਾਤੇ ਆ ਤੇ ਪਰ ਖੁਸ਼ ਇਹਨਾਂ ਨੇ ਫੇਰ ਨਹੀਂ ਹੋਣਾ, ਤੇ ਜਾਂਦੇ ਮੇਰੇ ਨਾਲ ਲੜਦੇ ਹੀ ਜਾਣਾ ਇਹਨਾਂ ਨੇ ਰਾਹ ਦੇ ਵਿੱਚ, ਠੀਕ ਹੈ ਨਾ? ਲੜਦੇ ਵੀ ਦਿਖਾ ਦੂੰਗਾ ਮੈਂ, ਵਲੌਗ ਵਿੱਚ ਹੀ ਦਿਖਾ ਦੇਣਾ ਮੈਂ।
ਲਓ ਜੀ, ਹੁਣ ਪੇਟ ਪੂਜਾ ਕਰਕੇ ਆਪਾਂ ਚੱਲ ਪਏ ਆਂ।
ਰਾਸ਼ਨ ਪਾਣੀ।
ਬੈਠੋ ਗਾੜੀ ਮੇ। ਹੁਣ ਕਹਿੰਦੇ ਸਮਾਨ ਥੋੜਾ ਜਿਹਾ ਹੋਰ ਲੈਣਾ। ਉਹ ਦੂਜਾ ਲੈਣਾ ਤਾਂ ਫਿਰ ਲੈ ਲਓ ਸਮਾਨ। ਝਾੜੂ ਕਹਿੰਦੇ ਸੀ ਲੈਣਾ ਆ, ਇਧਰੋਂ ਲੈ ਨਾਲ ਉਹ ਪਰਲੀ ਸਾਈਡ।
ਉਧਰ ਆ।
ਆ ਰੱਖ ਦੋ ਵਿੱਚ, ਆ ਵਿੱਚ ਰੱਖ।
ਮੇਰੇ ਕੋਲ ਹੀ ਹੈ।
ਲੋਕ ਨਹੀਂ ਖੁੱਲਿਆ ਹੁਣ, ਚਲੋ।
ਉਧਰ ਸੀਗਾ ਮਾਰਟ ਤਾਂ।
ਨਹੀਂ ਆਵੇ ਨਾਲ ਹੀ ਆ। ਹੁਣ ਕਹਿੰਦੇ ਥੋੜਾ ਲੈਣਾ ਵਾ ਘਰ ਦਾ ਸਮਾਨ ਜਿਹਾ, ਝਾੜੂ ਸੀ ਇੱਕ, ਪਤਾ ਨਹੀਂ ਹੋਰ ਕੀ ਸੀਗਾ। ਟਾਈਮ ਥੋੜਾ, ਹੁਣ ਮੇਰੀ ਖੇਤ ਦੀ ਡਿਊਟੀ ਸ਼ੁਰੂ ਹੋ ਜਾਣੀ ਚਾਰ ਵਜੇ, ਮੇਰੀ ਡਿਊਟੀ ਆ ਖੇਤ ਦੀ ਸ਼ੁਰੂ, ਕਿਉਂਕਿ ਮੈਂ ਕੰਮ ਜਿਹੜਾ ਹੈਗਾ ਟਾਈਮ ਅਨੁਸਾਰ ਕਰਦਾ, ਪੱਕੇ ਟਾਈਮ ਆ ਮੇਰੇ ਕੰਮ ਦੇ ਜੀ ਖੇਤ ਦੇ। ਤੇ ਹੁਣ ਇਸ ਤੋਂ ਬਾਅਦ ਸ਼ੁਰੂ ਹੋਣਾ ਚਾਰ ਵਜੇ। ਕੀ ਆ? ਬਦਾਮ ਨੇ। ਲਓ, ਬਦਾਮ ਵੀ ਅੱਜ ਖਤਮ ਹੋਏ ਪਏ ਸੀਗੇ, ਕਿਉਂਕਿ ਰੋਜ਼ਾਨਾ ਪੰਜ ਪੰਜ ਬਦਾਮ ਸਾਰੇ ਜਣੇ ਖਾਂਦੇ ਆ, ਜਿਹਦੇ ਨਾਲ ਕਹਿੰਦੇ ਦਿਮਾਗ ਤੇਜ਼ ਹੁੰਦਾ। ਵੈਸੇ ਤਾਂ ਕਹਿੰਦੇ ਦਿਮਾਗ ਬਦਾਮਾਂ ਨਾਲ ਤੇਜ਼ ਨਹੀਂ ਹੁੰਦਾ, ਧੱਕੇ ਧੁੱਕੇ ਖਾਣ ਨਾਲ ਹੁੰਦਾ, ਪਰ ਆਪਾਂ ਬਦਾਮਾਂ ਨਾਲ ਹੀ ਤੇਜ਼ ਕਰਨਾ।
ਉਧਰ ਨਹੀਂ।
ਠੀਕ ਹੈ, ਲੋੜ ਹੀ ਨਹੀਂ ਯਾਰ, ਥੋੜਾ ਹੀ ਲੈਣਾ ਸਮਾਨ। ਹੁਣ ਝਾੜੂ ਦੇਖ ਕਿੱਥੇ ਉੱਧਰਲੀ ਸਾਈਡ।
ਇੱਕ ਮਿੰਟ।
ਟਾਈਮ ਹੀ ਬਹੁਤ ਲਾਉਂਦੇ ਆ ਸਮਾਨ ਖਰੀਦਣ ਲੱਗੇ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਤਾਂ ਦੇ ਕੇ ਪੈਸੇ ਆ ਗਏ ਆ, ਤੇ ਮੈਂ ਆਖਿਆ ਵੀ ਚੱਲ ਮੈਂ ਲਿਆਉਣਾ ਗੱਡੀ ਤੇ ਤੁਸੀਂ ਆਪਦਾ ਸਮਾਨ ਲੈ ਕੇ ਆ ਜਾਓ ਬਾਹਰ। ਲਓ ਜੀ, ਆਪਾਂ ਉਹਨਾਂ ਦੇ ਖਰੀਦਦੇ ਖਰੀਦਦੇ ਚੱਲਦੇ ਆ ਫਿਰ ਗੱਡੀ ਲੈ ਕੇ, ਨਹੀਂ ਤਾਂ ਹੋਰ ਵੇਟ ਕਰਨੀ ਪਊਗੀ। ਕਰਕੇ ਸਟਾਰਟ। ਗਰਮੀ ਬਹੁਤ ਆ ਯਾਰ, ਵਿੱਚੋਂ ਅੱਗ ਹੀ ਬਣ ਜਾਂਦੀ ਹੈ, ਬੜੀ ਗਰਮੀ ਆ। ਅਰਮਾਨ ਵੀ ਆਉਂਦਾ ਭੱਜਿਆ, ਪਤਾ ਨਹੀਂ ਕੀ ਕਹਿੰਦਾ। ਕੀ
ਹੋਰ ਪੈਸੇ ਦੇ।
ਘੱਟ ਗਏ?
ਹੂੰ।
ਕਿੰਨੇ ਦਾ ਸਮਾਨ ਆ?
ਛੇ ਸੌ ਦਸ ਤੇ ਹੋਰ ਵੀ ਲੈਣਾ।
ਚਲ ਆਉਣਾ ਮੈਂ ਉੱਥੇ, ਆਉਣਾ ਨੇੜੇ ਆਉਣਾ, ਚਲੋ।
ਠੀਕ ਹੈ।
ਲਓ ਕਹਿੰਦੇ ਸਮਾਨ ਪੈਸੇ ਘੱਟ ਗਏ, ਕਮਾਲ ਹੋ ਗਈ। ਹੋਰ ਮੰਗਦੇ ਆ ਬਈ, ਦੇਣੇ ਪੈਣੇ ਆ। ਚਲੋ ਦਿੰਨੇ ਆ ਵੀ। ਅਰਮਾਨ ਆਉਂਦਾ ਫੇਰ ਪੈਸੇ ਲੈਣ ਵਾਸਤੇ, ਕਹਿੰਦਾ ਵੀ ਪੈਸੇ ਕਰਕੇ ਘੱਟ। ਕਿੰਨੇ ਦੇਣੇ ਆ?
ਤਿੰਨ ਸੌ ਦੇ।
ਹੁਣ ਤਿੰਨ ਸੌ ਦੇ ਆ ਗਿਆ, ਪਹਿਲਾਂ ਦੋ ਸੌ ਕਹਿੰਦਾ ਸੀਗਾ।
ਮੈਂ ਵੀ ਲੈਣਾ।
ਤੂੰ ਕੀ ਲੈਣਾ?
ਲੈਣਾ ਮੈਂ ਕੁਛ।
ਅਰਮਾਨ, ਤੁਸੀਂ ਪੈਸੇ ਬਹੁਤ ਖਰਚਦੇ ਆ ਯਾਰ, ਥੋੜਾ ਨਾ ਖਰਚ ਘਟਾਈਦਾ ਹੁੰਦਾ, ਸਿਆਣੇ ਬੱਚੇ ਬਣ ਕੇ ਥੋੜੇ ਪੈਸੇ ਖਰਚਿਆ ਕਰੋ, ਠੀਕ ਆ?
ਭੁਗਤਣਾ ਤਾਂ ਪੜੇਗਾ ਹੀ।
ਕੀ ਕਰੇਗਾ?
ਭੁਗਤਣਾ ਪੜੇਗਾ।
ਕੀ ਮਤਲਬ? ਆਹ ਜੇਬ 'ਚ ਪੈਸੇ ਹੋਏ।
ਆ ਜੇਬ 'ਚ ਆ, ਚੱਲ ਜਾਣਗੇ ਬਸ।
ਚੱਲ ਠੀਕ ਆ, ਆ ਜਾਓ ਜਲਦੀ ਆ ਜਾਓ ਫਿਰ। ਸਮਾਨ ਸਮੂਨ ਲੈ ਕੇ ਚੱਲ ਪਏ ਆਪਾਂ ਘਰ ਨੂੰ, ਤੇ ਆਪਣਾ ਖੇਤ ਜਾਣ ਦਾ ਟਾਈਮ ਵੀ ਹੋ ਗਿਆ ਲੇਟ, ਕਿਉਂਕਿ ਆਪਾਂ ਚਾਰ ਵਜੇ ਜਾਣਾ ਹੁੰਦਾ ਖੇਤ, ਡਿਊਟੀ ਸ਼ੁਰੂ ਹੈ ਚਾਰ ਵਜੇ।
ਹੁਣ ਅਰਮਾਨ ਬੈਠਾ ਪਿੱਛੇ ਖਾ ਰਿਹਾ ਪਤਾ ਨਹੀਂ ਕੀ ਚਾਕਲੇਟ, ਤੇ ਇੱਧਰ ਵੀ ਬਹਿ ਗਈ ਹੈ ਆਰਾਮ ਨਾਲ। ਤੇ ਲਓ ਵੀ, ਹੁਣ ਖੁਸ਼ ਹੈ ਪੂਰੇ ਸ਼ਾਪਿੰਗ ਸ਼ੂਪਿੰਗ ਕਰਕੇ? ਦੱਸੋ, ਦੱਸੋ ਅਰਮਾਨ, ਪੂਰਾ ਖੁਸ਼ ਹੈ?
ਹਾਂ।
ਖੁਸ਼ ਹੈ?
ਹਾਂ।
ਚੱਲ ਸ਼ੁਕਰ ਹੈ, ਅੱਜ ਤਾਂ ਕਹਿੰਦੇ ਖੁਸ਼ ਹੈ, ਪਰ ਸੱਤ ਅੱਠ ਕਿਲੋਮੀਟਰ ਪਿਆ ਹਜੇ ਘਰ, ਰਾਹ 'ਚ ਜਾਂਦੇ ਨਾਰਾਜ਼ ਵੀ ਹੋ ਸਕਦੇ, ਕੋਈ ਪਤਾ ਨਹੀਂ ਲੱਗਦਾ ਇਹਨਾਂ ਦਾ ਬਈ। ਚਲੋ ਪ੍ਰਮਾਤਮਾ ਕਰੇ ਇਹਨਾਂ ਨੂੰ ਖੁਸ਼ ਹੀ ਰੱਖੇ। ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਅੱਜ ਦੀ ਜਿਹੜੀ ਆ ਵੀਡੀਓ ਕਿਸ ਤਰ੍ਹਾਂ ਲੱਗੀ। ਜ਼ਰੂਰ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਬਹੁਤ ਬਹੁਤ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਰੋਜ਼ਾਨਾ ਇੱਕ ਦੋ ਵਲੌਗ ਆ ਜਿਹੜੇ ਅਸੀਂ ਪਾਇਆ ਕਰਾਂਗੇ, ਤੇ ਜ਼ਰੂਰ ਦੇਖਣਾ ਜੀ।